ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਜ਼ਿਆਦਾ ਪਾਣੀ ਆਉਣ ਕਰਕੇ ਜਿਹੜਾ ਵਾ ਬਹੁਤ ਵੱਡਾ ਨੁਕਸਾਨ ਜਿਹੜਾ ਹੜ੍ਹਾਂ ਦੇ ਨਾਲ ਇੱਥੇ ਕਿਸਾਨਾਂ ਦਾ, ਮਜ਼ਦੂਰਾਂ ਦਾ ਹੋਇਆ ਵਾ, ਫਸਲਾਂ ਤਬਾਹ ਹੋ ਗਈਆਂ। ਜਿਹੜੇ ਮਜ਼ਦੂਰ ਸੀ, ਉਹਨਾਂ ਨੂੰ ਦਿਹਾੜੀ ਮਿਲਣੀ ਬੰਦ ਹੋ ਗਈ। ਮੈਂ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਜਦੋਂ ਤਾਜ਼ੇ ਤਾਜ਼ੇ ਜਿਹੜਾ ਵਾ ਪਾਣੀ ਆਇਆ ਸੀ, ਇਹ ਪਿੰਡ ਭੈਲ ਤੇ ਪਿੰਡ ਜਿਹੜਾ ਮਾਨਕ ਦੇ ਕੇ ਤੇ ਪਿੰਡ ਧੂੰਦੇ ਦਾ ਜਿਹੜਾ ਇੱਕ ਬੰਨ੍ਹ ਸੀ, ਉਹਦੇ ਵਾਸਤੇ ਮੈਂ ਪੰਜਾਹ ਹਜ਼ਾਰ ਰੁਪਇਆ ਦਿੱਤਾ ਸੀ। ਔਰ ਮੈਨੂੰ ਇਹ ਗੱਲ ਦੀ ਖੁਸ਼ੀ ਆ ਕਿ ਸਾਰੇ ਨਗਰਾਂ ਨੇ ਧੰਨਵਾਦ ਕੀਤਾ ਵੀ ਤੁਹਾਡੇ ਉਸ ਪੰਜਾਹ ਹਜ਼ਾਰ ਦੇ ਨਾਲ ਸਾਡਾ ਜਿਹੜਾ ਵਾ ਬੰਨ੍ਹ ਕੰਪਲੀਟ ਹੋ ਗਿਆ ਤੇ ਜਿਹੜੇ ਕਾਫੀ ਕਿਸਾਨ ਜਿਹੜੇ ਸੀ, ਜਿਨ੍ਹਾਂ ਦੀ ਫਸਲ ਜਿਹੜੀ ਬਰਬਾਦ ਹੋ ਜਾਣੀ ਸੀ, ਉਹ ਬਚ ਗਈ। ਅੱਜ ਵੀ ਮੈਂ ਪਿੰਡ ਧੂੰਦੇ ਵਿਖੇ ਜਗਤਾਰ ਸਿੰਘ ਸਰਪੰਚ ਸਾਹਿਬ ਦੇ ਅ, ਹੁਕਮਾਂ ਅਨੁਸਾਰ ਇੱਥੇ ਪਹੁੰਚਿਆ ਵਾਂ। ਇਹ ਜਿੰਨੀ ਵੀ ਅਸੀਂ ਸੇਵਾ ਕਰ ਰਹੇ ਹਾਂ, ਇਹ ਜਿਹੜੀ ਸਾਨੂੰ ਪ੍ਰਮਾਤਮਾ ਦੀ ਕਿਰਪਾ ਹੋਈ ਆ, ਸਾਨੂੰ ਦਹਾਂ ਨੌਂ ਦੀ ਕਿਰਤ ਕਮਾਈ ਦਿੱਤੀ ਆ, ਉਹਦੇ ਵਿੱਚੋਂ ਜਿਹੜਾ ਅਸੀਂ ਦਸਵੰਧ ਕੱਢਦੇ ਆ, ਉਹਦੇ ਵਿੱਚੋਂ ਅਸੀਂ ਪੈਸੇ ਜਿਹੜੇ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਜਿਹੜੇ ਆ ਸਾਰੇ ਖਰਚ ਰਹੇ ਆ। ਸਾਹੀਂ ਇੱਥੇ ਵੀ ਅੱਜ ਡੇਢ ਸੌ ਪਰਿਵਾਰਾਂ ਨੂੰ ਧੂੰਦੇ ਵਿਖੇ ਜਿਹੜਾ ਵਾ ਉਹ ਰਾਸ਼ਨ ਦਿੱਤਾ ਗਿਆ ਵਾ। ਤੁਹਾਡੇ ਸਾਹਮਣੇ ਆ, ਸੰਗਤਾਂ ਲਾਈਨਾਂ ਲੱਗੀਆਂ ਵਾ, ਇਹ ਲੈ ਰਹੀਆਂ। ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਰੇ ਹੀ ਪੰਜਾਬ ਦੇ ਜਿੱਥੇ ਜਿੱਥੇ ਵੀ ਹੜ੍ਹ ਪੀੜਤ ਲੋਕ ਨੇ ਜਾਂ ਦਰਿਆਵਾਂ ਦੇ ਕੰਢੇ ਨੇ, ਉਹ ਜਾ ਰਹੇ ਨੇ ਔਰ ਜਿੱਥੇ ਉਹ ਨਿੱਜੀ ਤੌਰ ਤੇ ਜਿਹੜਾ ਵਾ ਉਹ ਤੇਲ ਦੇ ਰਹੇ ਨੇ। ਮੈਂ ਕੱਲ੍ਹ ਵੇਖਿਆ, ਬੋਰੀ ਨੋਟਾਂ ਦੀ ਲੈ ਕੇ ਗਏ ਸੀ, ਕੋਈ ਬੰਦਾ ਨਹੀਂ ਸੀ ਜਿਹਨੂੰ ਦੋ ਲੱਖ, ਚਾਰ ਲੱਖ, ਪੰਜ ਲੱਖ ਨਾ ਦਿੱਤਾ ਹੋਵੇ। ਮੈਂ ਸਮਝਦਾ ਕਿ ਜਿਹੜੀਆਂ ਡਿਊਟੀਆਂ ਸਰਕਾਰ ਦੀਆਂ ਸੀ, ਉਹ ਅੱਜ ਸ਼੍ਰੋਮਣੀ ਅਕਾਲੀ ਦਲ, ਜਿਹੜੀ ਅਸੀਂ ਵਿਰੋਧੀ ਪਾਰਟੀ ਵੀ ਨਹੀਂ ਗੀ, ਇਹਦੇ ਬਾਵਜੂਦ ਵੀ ਅਸੀਂ ਜਿਹੜੇ ਪੰਜਾਬ ਦੇ ਵਿੱਚ ਜਿਹੜਾ ਵਾ ਵੱਧ ਤੋਂ ਵੱਧ ਸੇਵਾ ਕਰ ਰਹੇ ਹਾਂ। ਔਰ ਇਸੇ ਤਰ੍ਹਾਂ ਅੱਜ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਵੀ ਜਿਹੜੇ ਸਾਡੇ ਕਿਸਾਨ ਸੀ, ਜਿਨ੍ਹਾਂ ਦੀਆਂ ਪਸ਼ੂ ਜਿਹੜੇ ਸੀ ਉਹ ਭੁੱਖੇ ਆ, ਉਹਨਾਂ ਵਾਸਤੇ ਵੀ ਅਸੀਂ ਜਿਹੜਾ ਵਾ ਉਹ ਤਕਰੀਬਨ ਸੱਠ ਕੁਇੰਟਲ ਜਿਹੜਾ ਵਾ ਉਹ ਚਾਰਾ ਲੈ ਕੇ ਆਏ ਆ। ਉਹ ਤੋਂ ਬਾਅਦ ਉੱਥੇ ਕੁਲਦੀਪ ਸਿੰਘ ਔਲਖ ਔਰ ਲਾਹੌਰੀਆ ਸਾਹਿਬ, ਕੁਲਦੀਪ ਸਿੰਘ ਸਰਪੰਚ, ਉਹਨਾਂ ਦੀ ਰਹਿਨੁਮਾਈ ਹੇਠ ਵੀ ਉੱਥੇ ਜਿਹੜੀ ਆ ਵੰਡ ਕੀਤੀ ਜਾਊ। ਮੇਰੇ ਨਾਲ ਬਹੁਤ ਵੱਡਾ ਸਹਿਯੋਗ ਚੋਹਲਾ ਸਾਹਿਬ ਦੇ ਸਤਰਾਮ ਸਿੰਘ ਸਰਪੰਚ ਸਾਹਿਬ, ਅਮਰੀਕ ਸਿੰਘ ਜੀ, ਇਸੇ ਤਰ੍ਹਾਂ ਹੀ ਸਾਡੇ ਪੱਖੋਪੁਰ ਤੋਂ ਬਹੁਤ ਜਗਰੂਪ ਸਿੰਘ ਜੀ, ਇਹਨਾਂ ਨੇ ਉਦੋਂ ਦਾ ਹੀ ਜਿੱਦਣ ਦਾ ਇਹ ਪ੍ਰੋਬਲਮ ਆਈ ਆ, ਉਦੋਂ ਦੀ ਚੋਖਰ ਵੰਡ ਰਹੇ ਨੇ। ਕੁਰਿੰਦਰ ਸਿੰਘ ਜੀ ਚੋਹਲਾ ਖੁਰਦ ਤੇ ਸਰਦਾਰ ਗੁਰਦੇਵ ਸਿੰਘ ਜੀ ਔਰ ਇਸੇ ਤਰ੍ਹਾਂ ਇਹਨਾਂ ਦੀ ਸਮੁੱਚੀ ਟੀਮ ਜਿਹੜੀ ਆ, ਇਹਨਾਂ ਨੇ ਵੀ ਇਸ ਸ- ਮੇਰੇ ਕੰਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਪ੍ਰਮਾਤਮਾ ਕਿਰਪਾ ਕਰੇ, ਜਿੱਥੋਂ ਜਿੱਥੋਂ ਵੀ ਇਹ ਜਿਹੜੇ ਪੈਸੇ ਸੰਗਤ ਵਾਸਤੇ, ਕਿਸਾਨਾਂ ਵਾਸਤੇ ਆ ਰਹੇ ਨੇ, ਪ੍ਰਮਾਤਮਾ ਉਹਨਾਂ ਤੇ ਹੋਰ ਕਿਰਪਾ ਕਰੇ, ਉਹਨਾਂ ਦੇ ਘਰਾਂ ਦੇ ਵਿੱਚ ਹੋਰ ਖੁਸ਼ੀਆਂ ਦੇਵੇ। ਤੇ ਮੈਂ ਗਰੰਟੀ ਕਰਦਾ ਕਿ ਮੇਰੇ ਜਿਹੜੇ ਇਸ ਹਲਕੇ ਦੇ ਪਿੰਡ ਨੇ, ਉਹਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਜਿਹੜੀ ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ, ਉਹ ਮੈਂ ਆਪਣੇ ਤੌਰ ਤੇ ਜਾਂ ਆਪਣੀ ਪਾਰਟੀ ਦੇ ਤੌਰ ਤੇ ਜਿਹੜਾ ਵਾ ਵੱਧ ਤੋਂ ਵੱਧ ਪਹੁੰਚ ਕਰਕੇ।